ਪਿਛਲੇ ਸੱਤਰ ਸਾਲ ਦਾ ਤੇ ਇਹਨਾਂ ਦੇ ਦਸ ਸਾਲ ਦਾ ਕੋਈ ਮੁਕਾਬਲਾ ਨਹੀਂ ਕੀਤਾ ਜਾ ਸਕਦਾ। ਚਾਹੇ ਉਹ ਅਸੀਂ ਕਿਸੇ ਚੀਜ਼ ਨੂੰ ਲੈ ਲਈਏ, ਕਿਸੇ ਫੀਲਡ ਨੂੰ ਲੈ ਲਈਏ, ਚਾਹੇ ਅਸੀਂ ਹੈਲਥ ਸੇਵਾਵਾਂ ਨੂੰ ਲੈ ਕੇ ਲੈ ਲਈਏ, ਚਾਹੇ ਐਜੂਕੇਸ਼ਨ ਨੂੰ ਲੈ ਕੇ ਲੈ ਲਈਏ, ਚਾਹੇ ਰੋਡਸ ਨੂੰ ਲੈ ਕੇ ਲੈ ਲਈਏ, ਚਾਹੇ ਕਿਸੇ ਚੀਜ਼ ਨੂੰ ਦੇਖ ਲਈਏ। ਅੱਜ ਦੇਖੋ, ਅੱਜ ਤੋਂ ਪਹਿਲਾਂ ਜੇ ਕਦੇ ਵੀ ਪਾਕਿਸਤਾਨ ਵਰਗਾ ਦੇਸ਼ ਸਾਡੇ ਤੇ ਛੋਟਾ ਮੋਟਾ ਅਟੈਕ ਕਰਦਾ ਸੀਗਾ ਤਾਂ ਸਾਡੇ ਦੇਸ਼ ਵਾਲੇ, ਸਾਡੇ ਜਿਹੜੇ ਸੇਵਾ ਉਹ ਸੀ, ਚੁੱਪ ਕਰਕੇ ਬੈਠ ਜਾਂਦੇ ਸੀਗੇ। ਜਦੋਂ ਦੇ ਨਰਿੰਦਰ ਮੋਦੀ ਦੀ ਸਰਕਾਰ ਆਈ ਹੈ, ਦੋਨੋਂ ਵਾਰ, ਇੱਕ ਵਾਰ ਸਰਜੀਕਲ ਸਟ੍ਰਾਈਕ ਤੇ ਇੱਕ ਵਾਰ ਏਅਰ ਸਟ੍ਰਾਈਕ ਕਰਕੇ ਅਸੀਂ ਉਹਨਾਂ ਦਾ ਉਸ ਤੋਂ ਵੱਧ ਕੇ ਜਵਾਬ ਦਿੱਤਾ ਹੈ, ਤਾਂ ਕਿ ਦੂਸਰਾ ਦੇਸ਼ ਉਸ ਤੋਂ ਬਿਨਾਂ ਚਾਈਨਾ ਵਰਗਾ ਦੇਸ਼ ਵੀ ਸਾਡੇ ਵੱਲ ਮੂੰਹ ਨਹੀਂ ਕਰ ਸਕਿਆ। ਸਕੀਮਾਂ ਜੇ ਅਸੀਂ ਕਹੀਏ, ਉਜਵਲਾ ਯੋਜਨਾ ਜਿਹੜਾ ਹੈ, ਅੱਜ ਕਿਤੇ ਮਹਿਲਾਵਾਂ ਘਰੇ ਦੇਖੋ, ਤੁਹਾਨੂੰ ਪਤਾ ਹੀ ਹੈ ਵੀ ਲੱਕੜ ਨਾਲ, ਛਟੀਆਂ ਨਾਲ, ਮਤਲਬ ਘਰਾਂ ਚੁੱਲ੍ਹਿਆਂ ਦੇ ਵਿੱਚ ਦੇਖੋ ਅੱਖਾਂ ਭਰੀ ਭਰੀ ਜਾਂਦੀਆਂ ਸੀ ਸਾਰਾ ਦਿਨ ਪਾਣੀ ਨਾਲ, ਅੱਜ ਉਹਨਾਂ ਨੂੰ ਸਿਲੰਡਰ ਮਿਲ ਗਏ ਨੇ। ਚਾਹੇ ਹੈਲਥ ਸੇਵਾਵਾਂ ਨੂੰ ਲੈ ਕੇ ਦੇਖ ਕੇ ਲੈ ਲਓ, ਤੇ ਚਾਹੇ ਕਿਸੇ ਵੀ ਤੁਸੀਂ ਜੋ ਲਾ ਲਓ, ਚਾਹੇ ਕਿਸਾਨ ਨਿਧੀ ਯੋਜਨਾ ਲਾ ਲਓ, ਚਾਹੇ ਕਿਸੇ ਮਤਲਬ ਲੋਕਾਂ ਨੂੰ ਲੋਨ ਜਿਹੜੇ ਮਿਲ ਰਹੇ ਨੇ ਛੋਟੇ ਦੁਕਾਨਦਾਰਾਂ ਵਾਸਤੇ, ਹਰ ਚੀਜ਼ ਨੂੰ ਅੱਜ ਭਾਰਤੀ ਜਨਤਾ ਪਾਰਟੀ ਦੇ ਨਰਿੰਦਰ ਮੋਦੀ ਦੀ ਸਰਕਾਰ ਦੇ ਵਿੱਚ ਹਰ ਵਰਗ ਨੂੰ, ਹਰ ਨੂੰ ਬਹੁਤ ਕੁਝ ਮਿਲਿਆ, ਜਿਹੜਾ ਪਿਛਲੇ ਸਮੇਂ ਤੋਂ ਸੱਤਰ ਸਾਲ ਤੋਂ ਨਹੀਂ ਮਿਲਦਾ ਰਿਹਾ ਸੀ, ਇਸ ਦਸ ਸਾਲ ਦੇ ਵਿੱਚ ਮਿਲਿਆ। ਪਹਿਲਾਂ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸ ਕੇ ਹਟਿਆ ਵੀ ਸਭ ਤੋਂ ਪਹਿਲਾਂ ਡਿਫੈਂਸ ਨੂੰ ਲੈ ਕੇ ਚੱਲੀਏ। ਡਿਫੈਂਸ ਦੇ ਵਿੱਚ ਅੱਜ ਅਸੀਂ ਜਿਹੜਾ ਚਾਈਨਾ ਦਾ ਬਾਰਡਰ ਹੈ, ਉਸ ਦੇ ਉੱਪਰ ਕਿਸੇ ਟਾਈਮ ਸਾਡੇ ਦੇਸ਼ ਦਾ ਇੱਕ ਮਤਲਬ ਆਰਮੀ ਪਹੁੰਚ ਵੀ ਨਹੀਂ ਸਕਦੀ ਸੀ। ਅੱਜ ਉਸ ਬਾਰਡਰ ਤੱਕ ਸੜਕ ਤੇ ਏਅਰ ਸੇਵਾਵਾਂ ਉੱਥੇ ਜਾਣ ਲੱਗੀਆਂ। ਅੱਗੇ ਮਤਲਬ ਮਿਲਟਰੀ ਦਾ ਸਮਾਨ ਪਹੁੰਚਾਉਣ ਵਾਸਤੇ ਕੋਈ ਸਾਧਨ ਨਹੀਂ ਹੁੰਦੇ ਸੀ, ਅੱਜ ਬਾਈ ਏਅਰ ਉੱਥੇ ਹਰ ਤਰ੍ਹਾਂ ਦਾ ਸਮਾਨ ਪਹੁੰਚਾਇਆ ਜਾ ਰਿਹਾ ਹੈ। ਉਸ ਤੋਂ ਬਿਨਾਂ ਮੋਦੀ ਜੀ ਕਰਕੇ, ਬਿਲਕੁਲ ਮੋਦੀ ਜੀ ਕਰਕੇ, ਨਹੀਂ ਤਾਂ ਜੀ ਸੱਤਰ ਸਾਲ ਦੂਸਰੀਆਂ ਗੌਰਮੈਂਟਾਂ ਨੇ ਵੀ, ਸਰਕਾਰਾਂ ਨੇ ਵੀ, ਪ੍ਰਧਾਨ ਮੰਤਰੀ ਆਉਂਦੇ ਰਹੇ ਨੇ, ਜਾਂਦੇ ਰਹੇ ਨੇ, ਕਦੇ ਉਹਨਾਂ ਨੇ ਕੰਮ ਨਹੀਂ ਕੀਤੇ। ਮੈਂ ਦਸ ਦੇ ਵਿੱਚੋਂ ਮੈਂ ਤਾਂ ਜੀ ਗਿਆਰਾਂ ਨੰਬਰ ਦੇਣਾ ਚਾਹੁੰਦਾ।